ਮੈਟਰ ਹੈ ਬੱਲੇ ਨਾਲ ਦਰਵਾਜ਼ਾ ਸਰ ਜੀ ਪਿਆਵੇ ਜੈ ਬਲਮਕੀ ਪਰ ਹਰ ਬਲਮਕੀ ਮੈਂ ਆਪਕੋ ਵਰੀ ਅਲ ਇੰਡੀਆ ਚੇਅਰਮੈਨ ਔਰ ਅੱਜ ਬੱਲੇ ਚੋਂਠਾ ਮੰਡੀ ਦੇ ਵਿੱਚ ਇੱਕ ਪਰਵਾਸੀਆਂ ਨੇ ਪੰਜਾਬੀਨ ਟੁੱਟਿਆ ਵਾ ਔਰ ਜਿਹੜੇ ਆਰਟੀ ਆ ਪਰਵਾਸੀਆਂ ਨੂੰ ਸਾਥ ਦੇ ਰਹੇ ਨੇ ਸਾਡੇ ਜੋ ਪੰਜਾਬੀ ਵੀਰੜਾ ਉਹਨਾਂ ਠੱਲੇ ਲਾਇਆ ਜਾ ਰਿਹਾ ਵੀ ਅਸੀਂ ਪੰਜਾਬੀ ਸਾਰੇ ਇੱਕ ਹੋਤੇ ਤੇ ਚੱਲੀਏ ਔਰ ਜੋ ਪਰਵਾਸੀ ਨੂੰ ਉਥੋਂ ਕੱਢੀਏ ਬਾਹਰ ਤੋ ਜੋ ਹੱਟ ਆਪਣੇ ਪੰਜਾਬੀਨ ਮਿਲਦਾ ਉਹਨੂੰ ਦਵਾਈਏ ਸਾਰੇ ਪਿਆ ਜੈਮਲ ਮਿੱਤੀ ਹਰ ਰਬਨਾ ਧਰਨਾ ਕਿੰਨੀ ਦੇਰ ਦਾ ਕਿੱਥੇ ਰਬਨਾ ਇਹ ਧਰਨੇ ਦੀ ਜਿੱਥੋਂ ਜੀ ਆਪਾਂ ਅੱਧਾ ਘੰਟੇ ਲੱਸਦਾ ਘੰਟੇ ਲੱਸਦਾ ਜੀ ਤੁਹਾਡੀ ਸੁਣਵਾਈ ਨਹੀਂ ਹੋਈ ਦੀ ਪ੍ਰਸ਼ਾਸਨੋਂ ਤਾਂ ਕੋਈ ਸਬੂਚਨ ਤੋਂ ਆਇਆ ਜੀ ਕੁਛ ਨਹੀਂ ਜੀ ਇਹਨਾਂ ਨੇ ਇਹ ਕੋਈ ਟੱਟੇ ਛਾਈ ਕਰਦੇ ਪਏ ਸਾਡੇ ਪੰਜਾਬੀ ਫਰਾਂ ਤੇ ਬਹੁਤ ਟੱਟਾ ਛਾਈ ਕਰਦੇ ਪਏ ਆ ਪ੍ਰਵਾਸੀਆਂ ਨੂੰ ਇਹ ਇੱਕ ਹੀ ਰੂਪ ਨਾਂਡੇ ਦੇ ਤੇ ਨਾ ਤੇ ਪ੍ਰਵਾਸੀ ਨੇ ਆਦਾ ਤਾੜ 3 ਪਾ ਪਿੱਛੋਂ ਜੁਪੀ ਬਿਆ ਤੇ ਕੋਈ ਤਤਲ ਕਰਤੇ ਇੱਥੇ ਆ ਅੰਬਸਰ ਆ ਜਾ ਤੋ ਚੋਰੀ ਕਰਤੇ ਆਇਆ ਅੰਬਸਰ ਇੱਥੇ ਜੋ ਵੀ ਪ੍ਰਵਾਸੀ ਜੁਪੀ ਬਿਹਾਰ ਦੇ ਸਾਰੇ ਇੱਥੇ ਆ ਦੇ ਪੰਜਾਬ ਦੇ ਵਸੇ ਨੇ ਔਰ ਪੰਜਾਬੀਆਂ ਤੇ ਹਮਲੇ ਕਰਦੇ ਪਏ ਨੇ ਹੁਣੇ ਥੋੜੇ ਦਿਨ ਪਹਿਲਾਂ ਵੇਖਿਆ ਤੁਸੀਂ ਜਲੰਦਰੀ ਇਹ ਛੋਟੇ ਬੇਟੀ ਦਾ ਤਾਂ ਦਲ ਤਮੋਏ ਨੇ ਤੇ ਸਹੀ ਪ੍ਰਵਾਸੀ ਨੂੰ ਇੱਕੋ ਟੰਨੇ ਸਾਨੂੰ ਟੱਡੀ ਇਸੋਂ ਸਾਨੂੰ ਸਰੇਬ ਜਿਨੇ ਪੰਜਾਬੀ ਵੀਰ ਭਰਾ ਨੇ ਸਾਂ ਇਕੱਠੀ ਹੋਈਏ ਆਪਾਂ ਸਾਰੇ ਆਪਣੇ ਪੰਜਾਬੀ ਵੀਰਾਂ ਨੂੰ ਸਾਥ ਚ ਗਾਈਏ ਸਾਰੇ ਪਿਆ ਵੀ ਜਰਮਨ ਬੰਲੇ ਥਾਣੇ ਦੇ ਬਾਹਰ ਬੈਠੇ ਹੋ ਕੀ ਕਰ ਬੋਲੇ ਜੀ 100 ਰੁਪਏ ਉਹ ਘਮਾਰ ਵਾਲਮੀਕੀ ਮਹਾਰਾਜ ਕੀ ਹੈ ਸ਼੍ਰੀ ਸ਼੍ਰੀ 108 ਗੁਰੂ ਗ੍ਰੰਥ ਸਾਹਿਬ ਜੀ ਮੇਰਾ ਨਾਮ ਬਾਬਾ ਸਨਿਨਾਥ ਜੋ ਅੱਜ ਪ੍ਰਵਾਸੀਆ ਵੱਲੋਂ ਪੰਜਾਬੀ ਭਰਾਵਾਂ ਨਾਲ ਬਹੁਤ ਜ਼ਿਆਦਾ ਟੱਕਾ ਕੀਤਾ ਗਿਆ ਉਹ ਬਿਲਕੁਲ ਨਹੀਂ ਬਰਦਾਸ਼ਤ ਕੀਤਾ ਜਾਵੇਗਾ। ਤੋਂ ਅੱਜ ਆਪਾਂ ਜੋ ਇੱਥੇ ਧਰਨਾ ਲਾਇਆ ਜਿੰਨੇ ਤੱਕ ਕੋ ਸਾਡੇ ਪੰਜਾਬੀ ਭਰਾ ਨੂੰ ਇਨਸਾਫ ਨਹੀਂ ਮਿਲਦਾ ਤੋਂ ਤੱਕ ਅਸੀਂ ਇੱਥੇ ਬੈਠਾਂਗੇ ਜੇ ਫੇਰ ਵੀ ਨਹੀਂ ਤੇ ਫਿਰ ਉਹ ਚੌਂਕ 'ਤੇ ਬੈਠਾਂਗੇ। ਫੇਰ ਉਹ ਚੌਂਕ ਪੂਰੇ ਤੌਰ ਤੇ ਬੰਦ ਕੀਤਾ ਜਾਵੇਗਾ ਤੇ ਜੇ ਉਹਰੇ ਵਿੱਚ ਕਿਸੇ ਨੂੰ ਕੋਈ ਪਰੇਸ਼ਾਨੀ ਹੁੰਦੀ ਉਹਰਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ। ਬੋਲੇ ਸੋ ਨਿਹਾਲ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸਾਡੇ ਦੁਆਰ ਬੈਠੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕਾਦੇ ਦਾਸ ਜੋਗਾ ਸਿੰਘ ਉਡਾਲਾ ਰੰਗਰੇਟੇ ਸਿੰਘ ਸਵਾ ਪੰਜਾਬ ਜਥੇਬੰਦੀ ਦੇ ਸੇਵਾਦਾਰ ਹੋਣ ਦੇ ਨਾਤੇ ਅੱਜ ਸਾਡੇ ਪੰਜਾਬ ਸਤ ਸਿਕਤਰ ਸਰਬਜੀਤ ਸਿੰਘ ਅਟਵਾਲ ਜੀ ਨੇ ਧਿਆਨ ਵਿੱਚ ਲੈਂਦਾ ਸੀ ਕਿ ਇੱਕ ਭਾਈ ਇਹ ਜਿਹੜੇ ਆ ਉਹਨਾਂ ਨੇ ਪੰਜਾਬੀਆਂ ਨਾਲ ਕੁੱਟਮਾਰ ਕੀਤੀ ਆ ਔਰ ਉਹ ਕੁੱਟਕ ਮਾਰ ਕਰਨ ਦਾ ਜਿਹੜਾ ਮਾਮਲਾ ਵਾ ਥਾਣਾ ਬੱਲੇ ਦੇ ਵਿੱਚ ਪਹੁੰਚਿਆ ਸੀ ਔਰ ਜਦੋਂ ਥਾਣਾ ਵੱਲੇ ਦੇ ਵਿੱਚ ਅਸੀਂ ਪਹੁੰਚੇ ਆ ਔਰ ਇਸ ਕੇਸ ਨਾਲ ਕੇਸ ਨੂੰ ਵੇਖਣ ਦੀ ਕੋਸ਼ਿਸ਼ ਕੀਤੀ ਆ ਤਾਂ ਦੇਖਿਆ ਕਿ ਇੱਥੇ ਦੀ ਜਿਹੜੀ ਪੁਲਸ ਆ ਪੁਲਸ ਵੀ ਜਿਹੜਾ ਵਾ ਉਹ ਭਈਆਂ ਦਾ ਸਾਥ ਦੇ ਰਹੀ ਆ ਔਰ ਜਿਹੜਾ ਪੰਜਾਬੀ ਵੀਰ ਹੀ ਜਿਹਨੂੰ ਭਈਆਂ ਨੇ ਕੁੱਟਮਾਰ ਕੀਤੀ ਸੀ ਉਹਨੂੰ ਵੀ ਹਵਾਲਾਤ ਦੇ ਵਿੱਚ ਬੰਦ ਕੀਤਾ ਸੀ ਔਰ ਜਦੋਂ ਅਸੀਂ ਆਣ ਕੇ ਗੱਲਬਾਤ ਕੀਤੀ ਉਹਨੂੰ ਹਵਾਲਾਤ ਚੋਂ ਤੇ ਕੱਢਤਾ ਔਰ ਉਹ ਤੋਂ ਬਾਅਦ ਚ ਥੋੜੇ ਚਿਰ ਬਾਅਦ ਜਿਹੜਾ ਵਾ ਫਿਰ ਇਹਨਾਂ ਨੇ ਦੁਬਾਰਤੋਂ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਨੇ ਕੋਈ ਗੱਲਬਾਤ ਚੱਲੀ ਆ ਪੈਸਿਆਂ ਦੀ ਕਿਉਂਕਿ ਜਿਹੜੇ ਪੈਸੇ ਮੁਨਸ਼ੀ ਨੇ ਉਹਦੀ ਜੇਬ ਦੇ ਵਿੱਚੋਂ ਜਿੱਦਾਂ ਹਵਾਲਾ 'ਚ ਦਿੱਤਾ ਉਹ ਕੱਢੇ ਸੀ ਤੇ ਉਸ ਵੀਰ ਨੇ ਕਿਹਾ ਕਿ ਪੈਸੇ ਮੇਰੇ ਜਾਦੇ ਆ ਤੇ ਆਹ ਪੈਸੇ ਥੋੜੇ ਆ ਤੇ ਇਸੇ ਕਾਰਨ ਦਾ ਕਰਕੇ ਜਿਹੜੇ ਪੁਲਸ ਵਾਲੇ ਭੜਕ ਗਏ ਆ ਤੇ ਉਹਨਾਂ ਨੇ ਜਿਹੜੇ ਉਹਨੂੰ ਦੁਬਾਰਾ ਜਿਹੜਾ ਵਾ ਹਵਾਲਾਤ ਦੇ ਵਿੱਚ ਬੰਦ ਕਰਤਾ ਵਾ ਕਿਉਂਕਿ ਪੁਲਸ ਪ੍ਰਸ਼ਾਸਨ ਨੇ ਉਸ ਮੁਨਸ਼ੀ ਨੂੰ ਬਚਾਉਣ ਦੇ ਖਾਤਰ ਜਿਹੜਾ ਵਾ ਦੁਬਾਰਤੋਂ ਜਿਹੜਾ ਵਾ ਨਜਾਇਜ਼ ਹੀ ਉਹਨੂੰ ਜਿਹੜਾ ਵਾ ਹਰਾਸਤ ਦੇ ਵਿੱਚ ਬੰਦ ਕੀਤਾ ਜਦਕਿ ਭਈਏ ਤੇ ਜੋ ਕਾਰਵਾਈ ਬਣਦੀ ਸੀ ਉਸ ਨੂੰ ਜਿਹੜਾ ਵਾ ਰਫਾ ਦਫਾ ਕਰਨ ਦੀ ਜਿਹੜੀ ਆ ਪੁਲਿਸ ਪ੍ਰਸ਼ਾਸਨ ਜਿਹੜਾ ਕੋਸ਼ਿਸ਼ ਕਰ ਰਿਹਾ ਵਾ ਕਾਰਨ ਕੀ ਲੈ ਦੇਣ ਕਾਰਨ ਵੇਖੋ ਜੀ ਆਪਾਂ ਦੇਖਦੇ ਹੀ ਆਏ ਕਿ ਬਈਆਂ ਦਾ ਪੰਜਾਬ ਦੇ ਵਿੱਚ ਗੁੰਡਾ ਰਾਜ ਜਿਹੜਾ ਦਿਨ-ਬਦ ਦਿਨ ਵੱਧ ਰਿਹਾ ਔਰ ਇਹਦੇ ਵਿੱਚ ਜਿਹੜੀ ਸਪੋਰਟ ਵਾ ਸਾਡੇ ਪੰਜਾਬੀ ਜਿਹੜੇ ਕਿਤੇ ਨਾ ਕਿਤੇ ਸਿੱਧੇ ਤੌਰ ਤੇ ਕਰ ਰਹੇ ਆ ਔਰ ਇਹਨਾਂ ਨੂੰ ਨਹੀਂ ਚਾਹੀਦਾ ਇਹ ਆਪਣੇ ਪੈਰ ਤੇ ਆਪ ਵੀ ਖਿਡਾੜੀ ਮਾਰਦੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਗਾ ਤਾਂ ਫਿਰ ਇਹਨਾਂ ਨੂੰ ਪਤਾ ਲੱਗੇਗਾ ਕਿਉਂਕਿ ਸਾਨੂੰ ਪੰਜਾਬੀ ਹੋਣ ਦੇ ਨਾਤੇ ਸਾਨੂੰ ਆਪਣੇ ਜਿਹੜੇ ਪੰਜਾਬੀ ਆ ਉਹਨਾਂ ਨੂੰ ਫੈਲਦੀ ਆਦਤ ਤੇ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਦਾਸੇ ਕਾਰਨ ਕਿ ਹੁਣ ਦੇ ਇੱਕ ਪਾਸੇ ਪੰਜਾਬ ਪੂਰੇ ਵਿੱਚ ਪ੍ਰਵਾਸੀ ਭਜਾਓ ਦੀ ਲੀਹ ਚੱਲ ਰਹੀ ਹੈ ਤੇ ਇੱਕ ਪਾਸੇ ਪੰਜਾਬੀ ਇਨਸਾਨ ਦੀ ਗੱਲ ਦੇ ਤਾਂ ਨਾ ਉਹ ਗੱਲ ਕਰ ਰਹੇ ਆ ਜੀ ਕਿਤੇ ਨਾ ਕਿਤੇ ਜਦੋਂ ਵੇਖੀਏ ਆਪਾਂ ਵੀ ਸਾਡੇ ਜਿੱਥੇ ਜਦੋਂ ਵੀ ਕਿਤੇ ਢਾਲ ਲੱਗਦੀ ਆ ਸ਼ੁਰੂ ਤੋਂ ਵੇਖੀਏ ਮਿਸਲਾਂ ਦੇ ਤੌਰ ਤੇ ਆਪਾਂ ਵੇਖੀਏ ਤੇ ਸਾਡੀ ਕੌਮ ਦੇ ਗਦਾਰਾਂ ਨੇ ਹਮੇਸ਼ਾ ਜਿਹੜੀ ਢਾਲ ਲਾਈ ਆ ਇਸ ਟਾਈਮ ਵੀ ਜਿਹੜੇ ਆ ਕੁਝ ਨਾ ਕੋਈ ਸਾਡੇ ਪੰਜਾਬੀ ਛੜਿਆ ਗਦਾਰੀ ਵਾਲਾ ਰੋਲ ਅਦਾ ਕਰ ਰਹੇ ਆ ਇਸੇ ਕਾਰਨ ਜਿਹੜਾ ਬਈਆਂ ਨੂੰ ਜਿਹੜਾ ਵਾ ਉਹਦਾ ਬਲ ਮਿਲ ਰਿਹਾ ਵਾ ਤੇ ਅਸੀਂ ਚਾਹੁੰਨੇ ਕਿ ਸਾਡੇ ਜਿਹੜੇ ਪੰਜਾਬੀ ਆ ਉਹ ਸਿੱਧੇ ਤੌਰ ਤੇ ਜਿਹੜਾ ਵਾ ਭਈਆਂ ਦੇ ਖਿਲਾਫ ਡਟ ਕੇ ਸਾਹ ਦੇਣ ਉਹ ਕਿਦਾਂ ਦੇ ਕ੍ਰਾਈਮ ਹੋ ਰਹੇ ਕਿਦਾਂ ਦੇ ਅਪਰਾਧ ਕਰ ਰਹੇ ਆ ਔਰ ਇਹ ਭਈਏ ਜਿਹੜੇ ਆ ਫਿਰ ਵੀ ਸਾਡੇ ਤੇ ਰਾਜ ਕਰ ਰਹੇ ਆ ਇਹਨਾਂ ਨੂੰ ਜਿਹੜਾ ਵਾ ਠੱਲ ਪਾਉਣ ਲਈ ਸਾਨੂੰ ਇਕਤਾ ਕਰਨੀ ਪੈਣੀ ਰੋਜ਼ ਪ੍ਰਦਰਸ਼ਨ ਕਿੰਨਾ ਚਿਰ ਚੱਲੇਗਾ ਹੁਣ ਜਿੰਨਾ ਚਿਰ ਜੀ ਵੇਖੋ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ ਉਦੋਂ ਤੱਕ ਚੱਲੇਗਾ ਇਹਦੇ ਵਿੱਚ ਹੁਣ ਸਾਡੇ ਚੇਅਰਮੈਨ ਲਾਡੀ ਨਾਸ ਜੀ ਬਾਬਾ ਸਨੀ ਸੋਤਾ ਜੀ ਏ ਸਾਡੇ ਬਾਬਾ ਜੀ ਆਪਣੇ ਨੰਬਰਦਾਰ ਸਾਹਿਬ ਤੇ ਹੋਰ ਵੀ ਸਾਡੀਆਂ ਜਥੇਬੰਦੀਆਂ ਇੱਥੇ ਪਹੁੰਚ ਰਹੀਆਂ ਜੇਕਰ ਪ੍ਰਸ਼ਾਸਨ ਸਾਨੂੰ ਇਨਸਾਫ ਨਹੀਂ ਦਿੰਦਾ ਤੇ ਜਿਹੜਾ ਵਾ ਇਹ ਸੰਘਰਸ਼ ਤੇਜ਼ ਹੋ ਸਕਦਾ ਅੱਜ ਸਬਜੀ ਮੰਡੀ ਮੰਨਾ ਵਿਖੇ ਦੋ ਧਿਰਾਂ ਦਾ ਆਪਸ ਵਿੱਚ ਪੈਸਿਆਂ ਦੇ ਲੈਣ ਦੇ ਤੋਂ ਟਕਰਾਰ ਹੋਇਆ ਸੀ ਜਿਸ ਸੰਬੰਧ ਵਿੱਚ ਇੱਕ ਧਿਰ ਵੱਲੋਂ ਜਿਲ੍ਹਾ ਸੀ ਉਹ ਕੰਟਰੋਲ ਰੂਮ ਤੇ 192 ਤੇ 112 ਨੰਬਰ ਤੇ ਜਿਹੜੀ ਸੀ ਉਹ ਸ਼ਿਕਾਇਤ ਕੀਤੀ ਗਈ ਸੀ ਜਿਸ ਤੇ ਸਾਡੇ ਸਾਥੀ ਨੌਜਵਾਨਾਂ ਨੇ ਜਿਹੜਾ ਸੀ ਪੀਸੀਆਰ ਕਰਮਚਾਰੀਆਂ ਨੇ ਮੌਕੇ ਪਹੁੰਚ ਕੇ ਦੋਵਾਂ ਧਿਰਾਂ ਨੂੰ ਆਪਣਾ ਆਪਣਾ ਪੱਖ ਰੱਖਣ ਵਾਸਤੇ ਜਿਹੜਾ ਸੀ ਉਹ ਥਾਣੇ ਤਲਬ ਕੀਤਾ ਸੀ ਤੇ ਜਿਸ ਤੇ ਦਰਿਆਫਤ ਦਰਾਮ ਜਿਹੜਾ ਸੀ ਉਹ ਪਾਇਆ ਗਿਆ ਕਿ ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਹੈ ਜੋ ਕੋਰਟ ਚ ਚੱਲ ਰਿਹਾ ਹੈ ਲੇਕਿਨ ਜਿਹੜੀ ਉਹ ਦੋਵੇਂ ਧਿਰਾਂ ਜਿਹੜੀ ਅਸੀਂ ਇੱਕ ਦੂਜੇ ਤੋਂ ਤਾਵਲਦ ਹੋ ਰਹੀਆਂ ਸੀ ਝਗੜਾ ਨਾ ਹੋ ਜਾਵੇ ਇਸ ਕਰਕੇ ਅਸੀਂ ਦੋਵਾਂ ਧਿਰਾਂ ਨੂੰ ਡਿਟੇਨ ਕੀਤਾ ਸੀ ਵੀ ਇਹ ਕਿਤੇ ਜਿਹੜੇ ਧਰਾਂ ਲੜ ਝੜ ਕੇ ਜਿਹੜਾ ਉਹ ਸ਼ਾਂਤੀ ਦਾ ਭੰਗ ਕਰ ਦੇਣ ਜਿਸ ਦੇ ਚਲਦਿਆਂ ਜਦੋਂ ਇੱਕ ਧਿਰ ਜਿਹੜੀ ਪੈਸੇ ਦੀਂਦਾਰ ਸੀ ਜਿਹਦਾ ਖਿਲਾਫ ਕੇਸ ਵੀ ਦੂਜੀ ਧਿਰ ਨੇ ਕੀਤਾ ਹੋਇਆ ਸੀ ਉਹਦਿਆਂ ਦੇ ਜਿਹੜੇ ਸੀ ਅ ਮਗਰ ਮਤਮਾਰਾ ਆਇਸਨ ਨੂੰ ਇਸ ਚੀਜ਼ ਤੋਂ ਥੋੜਾ ਜਿਆ ਨਰਾਜ਼ ਹੋ ਕੇ ਉਹਨਾਂ ਨੇ ਆਪਣਾ ਪ੍ਰਦਰਸ਼ਨ ਕੀਤਾ ਸਾਡੇ ਜਿਹੜਾ ਬੰਦਾ ਜੀ ਉਹ ਬਾਹਰ ਦਾ ਆ ਤੁਸੀਂ ਜਿਹੜਾ ਦੂਸਰਾ ਬੰਦਾ ਜਿੰਨੇ ਪੈਸੇ ਲੈਣੇ ਸੀ ਉਹ ਪ੍ਰਵਾਸੀ ਕਮਿਊਨਿਟੀ ਨੂੰ ਰੱਖਤਾ ਹੈ ਬਲੌਂਗ ਕਰਦਾ ਉਹਦੇ ਕਰਕੇ ਤੁਸੀਂ ਉਸ ਦੀ ਸ਼ਾਇਦ ਹੈਲਪ ਕਰ ਰਹੇ ਹੋ ਲੇਕਿਨ ਕਾਨੂੰਨ ਦੇ ਦਾਇਰੇ ਦੇ ਵਿੱਚ ਸਭ ਇਨਸਾਨ ਇੱਕ ਨੇ ਚਾਹੇ ਉਹ ਪ੍ਰਵਾਸੀ ਹੈ ਤੇ ਚਾਹੇ ਉਹ ਵਿਹਾਰਤਾ ਹੈ ਦੂਜਾ ਹੈ ਉਹ ਹੈ ਤਾਂ ਹਿੰਦੁਸਤਾਨੀ ਹੈ ਅਸੀਂ ਕਿਸੇ ਜਿਹੜਾ ਇਨਸਾਨੀਅਤ ਨਾਤੇ ਜੋ ਕਾਨੂੰਨ ਦੇ ਦਾਇਰੇ ਚ ਰਹਿ ਕੇ ਜੋ ਕਾਰਵੀ ਕਰਨ ਲੱਗੇ ਸੀ ਲੇਕਿਨ ਬਾਅਦ ਦੇ ਵਿੱਚ ਇਹਨਾਂ ਦੇ ਮੌਤਬਾਰਾ ਨੇ ਜਿਹੜਾ ਸੀ ਉਹ ਆ ਕੇ ਤੇ ਕਹਿੰਦੇ ਜੀ ਕੋਈ ਗੱਲ ਨਹੀਂ ਅਸੀਂ ਕੋਸ਼ਿਸ਼ ਕਰਦੇ ਆਂ ਵੀ ਜੇ ਟੇਬਲ ਤੇ ਬੈਠ ਕੇ ਦੋਵਾਂ ਧਿਰਾਂ ਦਾ ਮਸਲਾ ਹੱਲ ਹੋ ਜਾਵੇ ਤੇ ਕਿਰਪਾ ਕਰਕੇ ਸਾਨੂੰ ਸਮਾਂ ਦਿੱਤਾ ਜਾਵੇ ਜਿਸ ਕਰਕੇ ਜਿਹੜਾ ਅਸੀਂ ਹਾਲ ਦੀ ਘੜੀ ਅਸੀਂ ਇਸ ਚੀਜ਼ ਨੂੰ ਉਹਨਾਂ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਇਹਨਾਂ ਨੂੰ ਸਮਾਂ ਦਿੱਤਾ ਹੈ ਤੇ ਜੇ ਇਹਨਾਂ ਦਾ ਮੋਟਬਾਦ ਨੇ ਵੇਚ ਦਿੰਦੇ ਆ ਬਹੁਤ ਵਧੀਆ ਗੱਲ ਹੈ ਜੇ ਨਹੀਂ ਨਿਪੜੇਗਾ ਬਾਕੀ ਅਦਰਵਾਜ਼ੀ ਪੈਸੇ ਦਾ ਲੈਣ-ਦੇਣ ਤੇ ਕੋਰਟ ਮੈਟਰ ਹੈ ਉਹ ਕੋਰਟ ਆਲਰੇਡੀ ਵਿਚਾਰ ਅਧੀਨ ਹੈ ਅਸੀਂ ਤੇ ਆਪਣੇ ਇਲਾਕੇ ਦੇ ਏਰੀਏ ਦੇ ਵਿੱਚ ਜਿਹੜੀ ਆ ਉਹ ਸ਼ਾਂਤੀ ਬਹਾਲ ਰੱਖਣੀ ਆ ਵੀ ਸਾਡਾ ਨਹੀਂ ਅਸੀਂ ਪਰਵਾਸੀ ਨਹੀਂ ਮਹਿਰਬਾਨ ਕੀਤਾ ਗਿਆ ਸਾਡੇ ਕੋਲ ਨਹੀਂ ਕੀਤਾ ਗਿਆ ਨਹੀਂ ਅਸੀਂ ਦੋਨਾਂ ਹੀ ਧਿਰਾਂ ਨੂੰ ਜਿਹੜਾ ਸੀ ਉਹ ਡਿਟੇਨ ਕੀਤਾ ਸੀ ਵੀ ਇਹ ਕਿਤੇ ਝਗੜਾ ਨਾ ਪੈਣ ਕਿਸੇ ਦੇ ਸੱਕ ਪੇਟ ਨਾਲ ਲੱਗ ਜੇ ਜਾਂ ਕਿਸ ਤਰ੍ਹਾਂ ਨਾਲ ਸਾਡੇ ਇਲਾਕੇ ਦੀ ਸ਼ਾਂਤੀ ਨਾ ਭੰਗ ਹੋਵੇ ਜਿੱਦੇ ਕਰਕੇ ਅਸੀਂ ਡਿਟੇਨ ਕੀਤਾ ਸੀ ਲੇਕਿਨ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਉਹ ਦੋਨੋਂ ਹੀ ਧਿਰਾਂ ਜਿਹੜੀ ਅਸੀਂ ਸਾਡੇ ਕੋਲ ਜਿਹੜੀਆਂ ਅਸੀਂ ਡਿਟੇਨਸ ਹਨ ਤੇ ਉਹ ਬਾਅਦ ਦੇ ਵਿੱਚ ਹਾਲੇ ਤੈਨੂੰ ਅਸੀਂ ਭੇਜ ਦਿੱਤਾ ਗਿਆ ਹੈ ਉਹ ਦਿੱਤੇ ਨੂੰ ਜਿਹੜਾ ਆ ਜੇਕਰ ਉਹਦੇ ਮਗਰ ਵੀ ਕੋਈ ਜੰਗਵਰੀ ਇਸ ਤੀ ਵੀ ਲੈਂਦੇ ਨੇ ਵੀ ਕੋਈ ਸ਼ਾਂਤੀ ਜਿਹੜੀ ਭੰਗ ਨਹੀਂ ਹੋਏਗੀ ਉਹ ਮੇਨ ਤੇ ਪੁਲਿਸ ਦਾ ਲੈਂਡ ਆਰਡਰ ਜਿਹੜਾ ਹੈ ਉਹ ਮੇਨਟੇਨ ਰੱਖਣਾ ਸਾਡੀ ਡਿਊਟੀ ਹੈ ਦਿਨ ਦੇ ਹਰ ਦਿਨ ਚੱਲ ਰਹੇ ਨੇ ਇਸ ਕਰਕੇ ਇਲਾਕੇ ਦੇ ਵਿੱਚ ਸ਼ਾਂਤੀ ਜਿਹੜੀ ਬਹੁਤ ਜ਼ਰੂਰੀ ਹੁਣ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ ਬੇਦੀ ਸਮਾਰਟ ਸੋਲਿਊਸ਼ਨ ਬਲੇਰ ਕੋਟਲਾ ਰੋਡ ਖੰਨਾ ਵਿਖੇ ਆਧਾਰ ਕਾਰਡ ਵਿੱਚ ਕਾਰ ਦਾ ਪਤਾ

ਬੇਬੀ ਸਮਾਰਟ ਸੋਲੂਸ਼ਨ ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ